ਇਸ ਸਮੇਂ ਦੀ ਇੱਕ ਬਹੁਤ ਵੱਡੀ ਖਬਰ ਤੁਹਾਡੇ ਨਾਲ ਇੱਕ ਲੈ ਕੇ ਹਾਜ਼ਰ ਹੋਇਆ, ਜੋ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ aam aadmiparty ਜਿਹੜੀ ਆਪਣੀ ਜਿਹੜੀ ਆ ਉਹ ਲਿਸਟ ਜਾਰੀ ਕਰ ਦਿੱਤੀ ਆ। ਤੇ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅੰਮ੍ਰਿਤਸਰ ਤੋਂ, ਜਿਸ ਦੇ ਵਿੱਚ ਕੁਲਦੀਪ ਸਿੰਘ ਧਾਲੀਵਾਲ, ਜੋ ਕਿ NRI ਮੰਤਰੀ ਨੇ, ਉਹਨਾਂ ਨੂੰ ਜਿਹੜੀ ਆ ਟਿਕਟ ਜਿਹੜੀ ਅੰਮ੍ਰਿਤਸਰ ਤੋਂ ਦਿੱਤੀ ਗਈ। ਪਹਿਲਾਂ ਇੱਥੋਂ ਕਾਂਗਰਸ ਤੋਂ ਜਿਹੜੇ MP ਨੇ ਗੁਰਜੀਤ ਸਿੰਘ ਔਜਲਾ ਨੂੰ ਜਿਹੜੀ ਟਿਕਟ ਦਿੱਤੀ ਗਈ ਸੀ ਕਾਂਗਰਸ ਵੱਲੋਂ। ਹੁਣ ਜਿਹੜੀ ਅੰਮ੍ਰਿਤਸਰ ਤੋਂ ਜਿਹੜੀ aam aadmiparty ਤੋਂ ਜਿਹੜੀ ਟਿਕਟ ਦਿੱਤੀ ਗਈ ਆ, ਉਹ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਹੜੀ ਟਿਕਟ ਦਿੱਤੀ ਗਈ ਆ। ਦੂਸਰੇ ਨੰਬਰ ਤੇ ਗੱਲਬਾਤ ਕਰਦੇ ਆ ਖਡੂਰ ਸਾਹਿਬ ਤੋਂ ਲਾਲਜੀਤ ਸਿੰਘ ਭੁੱਲਰ, ਜਿਹੜੇ ਕਿ ਟਰਾਂਸਪੋਰਟ ਮੰਤਰੀ ਨੇ, ਤੇ ਇੱਥੋਂ ਜਿਹੜੇ ਪਹਿਲਾਂ ਸਭ ਤੋਂ ਨੇ ਕਾਂਗਰਸ ਤੋਂ ਸੀ ਜਸਵੀਰ ਸਿੰਘ ਗਿੱਲ ਡਿੰਪਾ, ਜਿਹੜੇ ਕਾਂਗਰਸ ਤੋਂ MP ਨੇ, ਉਹਨਾਂ ਨੂੰ ਜਿਹੜੀ ਟਿਕਟ ਦਿੱਤੀ ਗਈ ਸੀ ਕਾਂਗਰਸ ਤੋਂ। ਹੁਣ ਜਿਹੜੀ ਆ aam aadmiparty ਵੱਲੋਂ ਟਿਕਟ ਜਿਹੜੀ ਆ ਉਹ ਲਾਲਜੀਤ ਭੁੱਲਰ ਜਿਹੜੀ ਆ ਟਰਾਂਸਪੋਰਟ ਮੰਤਰੀ, ਉਹਨਾਂ ਨੂੰ ਜਿਹੜੀ ਦਿੱਤੀ ਗਈ ਆ। ਦੂਸਰੇ ਨੰਬਰ ਤੇ ਜਿਹੜੀ ਗੱਲ ਕੀਤੀ ਖਡੂਰ ਸਾਹਿਬ ਦੀ, ਹੁਣ ਤੀਸਰੇ ਨੰਬਰ ਤੇ ਜਿਹੜੀ ਗੱਲਬਾਤ ਕਰਦੇ ਆ ਜਲੰਧਰ ਤੋਂ ਜਿਹੜੇ ਦੁਬਾਰਾ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਨੇ, ਉਹਨਾਂ ਨੂੰ ਜਿਹੜੀ ਦੁਬਾਰਾ ਜਿਹੜੀ aam aadmiparty ਵੱਲੋਂ ਜਿਹੜੀ ਟਿਕਟ ਦਿੱਤੀ ਗਈ ਆ। ਤੇ ਪਹਿਲਾਂ ਵੀ ਇਹ ਕਾਂਗਰਸ ਤੋਂ ਜਿਹੜੀ ਕਾਂਗਰਸ ਪਾਰਟੀ ਜਿਹੜੀ ਛੱਡ ਕੇ ਜਿਹੜੀ aam aadmiparty ਤੋਂ ਜਿਹੜੇ ਲੜੇ ਸੀਗੇ, ਚੌਧਰੀ ਪਰਿਵਾਰ ਦੇ ਨਾਲ ਇਹਨਾਂ ਦੀ ਟੱਕਰ ਹੋਈ ਸੀ, ਜਿਹੜੀ ਸੰਤੋਖ ਸਿੰਘ ਚੌਧਰੀ ਦੇ ਵਾਈਫ ਆ, ਉਹਨਾਂ ਦੇ ਨਾਲ ਜਿਹੜੀ ਟੱਕਰ ਹੋਈ ਸੀ, ਉਹਨਾਂ ਨੂੰ ਜਿਹੜੇ ਹਰਾ ਕੇ ਜਿਹੜੇ aam aadmiparty ਦੇ ਜਿਹੜੇ MP ਬਣੇ ਸੀ, 9 ਮਹੀਨਿਆਂ ਵਾਸਤੇ ਜਿਹੜੇ MP ਬਣੇ ਸੀ। ਦੁਬਾਰਾ ਜਿਹੜੇ ਇਲੈਕਸ਼ਨ ਹੋ ਰਹੇ, ਦੁਬਾਰਾ ਜਿਹੜੀ aam aadmiparty ਨੇ ਜਿਹੜੀ ਆ ਉਹ ਸੁਸ਼ੀਲ ਕੁਮਾਰ ਨੂੰ ਜਿਹੜੀ ਆ ਉਹ ਟਿਕਟ ਜਲੰਧਰ ਤੋਂ ਦੇ ਦਿੱਤੀ ਆ। ਹੁਣ ਦੇਖਣਾ ਹੋਏਗਾ ਕਿ ਕਾਂਗਰਸ ਤੋਂ ਵੀ ਜਿਹੜੀ ਆ ਇੱਕ ਖਿੱਚੋਤਾਣ ਚੱਲ ਰਹੀ ਹੈ ਕਿ ਚੌਧਰੀ ਪਰਿਵਾਰ ਵੀ ਜਿਹੜਾ ਵਾ ਚੰਨੀ ਦਾ ਇੱਕ ਵਿਰੋਧ ਕਰ ਰਿਹਾ, ਜਿਹੜੀ ਕਾਂਗਰਸ ਤੋਂ ਵੀ ਜਲੰਧਰ ਤੋਂ ਜਿਹੜੀ ਟਿਕਟ ਮਿਲਣ ਦੇ ਜਿਹੜਾ ਸਾਰਾ ਪਰ ਉਸ ਨੂੰ ਜਿਹੜੀ ਖਿੱਚੋਤਾਣ ਚੱਲਦੀ, ਚੌਧਰੀ ਪਰਿਵਾਰ ਵੀ ਇਸ ਦਾ ਵਿਰੋਧ ਕਰ ਰਿਹਾ। ਹੁਣ ਚੌਥੇ ਨੰਬਰ ਤੇ ਜਿਹੜੀ ਗੱਲਬਾਤ ਕਰਦੇ ਆ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਗੁਰਪ੍ਰੀਤ ਸਿੰਘ ਜੀਪੀ, ਜਿਹੜੇ ਕਾਂਗਰਸ ਛੱਡ ਕੇ aam aadmiparty ਜਿਹੜੀ ਉਹਨਾਂ ਨੇ ਜੁਆਇਨ ਕੀਤੀ ਆ, ਤੇ ਕਾਫੀ ਖਿੱਚੋਤਾਣ ਚੱਲ ਰਹੀ ਸੀ ਸੀਟ ਨੂੰ ਲੈ ਕੇ, ਜਿਹੜੀ ਬਹੁਤ ਵਧੀਆ ਜਿਹੜੇ ਕੰਮ ਕੀਤੇ ਸੀ ਉਹਨਾਂ ਨੂੰ ਜਿਹੜੀ ਆ ਫਤਿਹਗੜ੍ਹ ਸਾਹਿਬ ਤੋਂ ਜਿਹੜੀ ਆ ਉਹ aam aadmiparty ਤੋਂ ਜਿਹੜੀ ਆ ਉਹ ਟਿਕਟ ਦਿੱਤੀ ਗਈ ਆ। ਤੇ ਹੁਣ ਗੱਲ ਕਰਾਂਗੇ ਫਰੀਦਕੋਟ ਦੀ। ਫਰੀਦਕੋਟ ਤੋਂ ਜਿਹੜੇ ਕਰਮਜੀਤ ਅਨਮੋਲ, ਜਿਹੜੇ ਫਿਲਮਾਂ ਦੇ ਵਿੱਚ ਕਾਫੀ ਜਿਹੜਾ ਕੰਮ ਕਰਦੇ ਆ, ਸਿੰਗਰ ਵੀ ਜਿਹੜੇ ਭਗਵੰਤ ਮਾਨ ਦੇ ਨਾਲ ਜਿਹੜੇ ਪੰਜਾਬ ਦੇ CM ਉਹਨਾਂ ਨਾਲ ਕਾਫੀ ਕਰੀਬੀ ਆ, ਸ਼ੁਰੂ ਤੋਂ ਇਕੱਠੇ ਪੜ੍ਹੇ ਨੇ ਤੇ ਕਾਫੀ ਇਕੱਠੇ ਕੰਮ ਕੀਤਾ ਨਾਲ, ਤੇ ਉਹਨਾਂ ਨੂੰ ਜਿਹੜੀ ਆ ਫਰੀਦਕੋਟ ਦੇ ਉੱਤੋਂ ਜਿਹੜੀ ਆ ਉਹ ਟਿਕਟ ਜਿਹੜੀ ਆ ਦਿੱਤੀ ਗਈ ਆ। ਬਠਿੰਡਾ ਤੋਂ ਗੱਲਬਾਤ ਕਰਦੇ ਹਾਂ ਅਸੀਂ, ਬਠਿੰਡਾ ਤੋਂ ਅਸੀਂ ਗੱਲਬਾਤ ਕਰਦੇ ਹਾਂ ਜਿਹੜੀ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੂੰ ਜਿਹੜੀ ਆ ਉਹ aam aadmiparty ਵੱਲੋਂ ਜਿਹੜੀ ਟਿਕਟ ਦਿੱਤੀ ਗਈ ਆ। ਖੇਡ ਤੇ ਐਗਰੀਕਲਚਰ ਜਿਹੜੇ ਮੰਤਰੀ ਆ, ਪਿੰਡ ਜਿਹੜਾ ਵਾ ਉਹਨਾਂ ਤੋਂ ਪ੍ਰਕਾਸ਼ ਸਿੰਘ ਬਾਦਲ ਨੂੰ ਜਿਹੜਾ ਹਰਾਇਆ ਸੀ। ਹੁਣ ਇੱਥੋਂ ਜਿਹੜੇ ਅਕਾਲੀ ਦਲ ਤੋਂ ਹਰਸਿਮਰਤ ਬਾਦਲ ਜਿਹੜੇ ਆ ਉੱਥੋਂ ਜਿਹੜੇ MP ਨੇ, ਤੇ ਹੁਣ ਜਿਹੜੀ aam aadmiparty ਵੱਲੋਂ ਗੁਰਮੀਤ ਸਿੰਘ ਖੁੱਡੀਆਂ ਨੂੰ ਜਿਹੜੀ ਆ ਉਹ ਟਿਕਟ ਜਿਹੜੀ ਦੇ ਦਿੱਤੀ ਗਿਆ, ਜੋ ਐਗਰੀਕਲਚਰ ਮੰਤਰੀ ਨੇ। ਹੁਣ ਗੱਲ ਕਰਦੇ ਆ ਸੰਗਰੂਰ ਤੋਂ। ਸੰਗਰੂਰ ਤੋਂ ਜਿਹੜੇ ਮੀਤ ਹੇਅਰ, ਉਹਨਾਂ ਨੂੰ ਜਿਹੜੀ ਟਿਕਟ ਜਿਹੜੀ ਆ ਉਹ ਦਿੱਤੀ ਗਈ ਆ। ਤੇ ਉੱਥੋਂ ਜਿਹੜੇ ਸਿਮਰਨਜੀਤ ਸਿੰਘ ਮਾਨ ਅਕਾਲੀ ਦਲ ਜਿਹੜੀ ਅੰਮ੍ਰਿਤਸਰ ਪਾਰਟੀ ਉਹਨਾਂ ਦੀ, ਉਹਨਾਂ ਨੂੰ ਜਿਹੜੀ ਉੱਥੋਂ ਸੰਗਰੂਰ ਤੋਂ ਜਿਹੜਾ ਹਰਾ ਕੇ ਉਹ ਜਿੱਤੇ ਸੀਗੇ। ਤੇ ਜਿਹੜੀ ਗੁਰਮੀਤ ਸਿੰਘ ਮੀਤ ਹੇਅਰ aam aadmiparty ਜਿਹੜੀ ਉਹਨਾਂ ਨੂੰ ਟਿਕਟ ਦਿੱਤੀ ਗਈ ਆ। ਕਾਫੀ ਜਿਹੜਾ ਕੋਈ ਨਵਾਂ ਚਿਹਰਾ ਜਿਹੜਾ ਵਾ ਉਹ ਦੇਖਣ ਨੂੰ ਨਹੀਂ ਮਿਲਿਆ ਤੇ ਆਪਣੇ ਹੀ ਮੰਤਰੀਆਂ ਨੂੰ ਜਿਹੜੀਆਂ ਸਾਰੀਆਂ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ ਵਾ, ਕੋਈ ਨਵਾਂ ਚਿਹਰਾ ਇਸ ਦੇ ਵਿੱਚ ਨਹੀਂ ਦਿਖ ਰਿਹਾ। ਤੇ ਹੁਣ ਗੱਲਬਾਤ ਕਰਦੇ ਹਾਂ ਪਟਿਆਲਾ ਤੋਂ ਡਾਕਟਰ ਬਲਵੀਰ ਸਿੰਘ, ਉਹਨਾਂ ਨੂੰ ਜਿਹੜੀ ਆ ਇੱਥੋਂ ਟਿਕਟ ਦਿੱਤੀ ਗਈ ਹੈ, ਜਿਹੜੇ ਹੈਲਥ ਮਿਨਿਸਟਰ ਆ। ਤੇ ਜਿਸ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਵਾਈਫ ਜਿਹੜੇ ਕਾਂਗਰਸ ਦੇ ਵਿੱਚ ਸੀਗੇ, ਉਹ ਜਿਹੜੇ ਕਾਂਗਰਸ ਛੱਡ ਕੇ ਹੁਣ ਜਿਹੜਾ BJP ਤੋਂ ਜਿਹੜੀ ਚਰਚਾ ਚੱਲ ਰਹੀ ਹੈ ਕਿ ਲੜਨ ਦੀ ਹੁਣ ਚਰਚਾ ਚੱਲਣ ਡਈ ਆ, ਸ਼ਾਇਦ ਹੁਣ ਥੋੜੀ ਦੇਰ ਤੱਕ ਉਹ BJP ਦੇ ਜਿਹੜੇ ਐਲਾਨ ਕਰ ਦਿੱਤਾ ਜਾਵੇ ਸੀਟ ਦਾ। ਤੇ ਹੁਣ ਦੇਖਣਾ ਹੋਏਗਾ ਕਿ ਜੋ ਜਿਹੜੀ ਟਿਕਟਾਂ ਦੀ ਵੰਡ ਜਿਹੜੀ aam aadmiparty ਵੱਲੋਂ ਕੀਤੀ ਗਈ ਆ, ਕੋਈ ਵੀ ਜਿਹੜਾ ਨਵਾਂ ਚਿਹਰਾ ਵਾ ਜਿਹੜਾ aam aadmiparty ਵੱਲੋਂ ਨਹੀਂ ਜਿਹੜਾ ਐਲਾਨਿਆ ਗਿਆ, ਜਿਹੜੇ ਆਪਣੇ ਮੰਤਰੀਆਂ ਨੂੰ ਜਿਹੜੀਆਂ ਸਾਰੀਆਂ ਟਿਕਟਾਂ ਦਿੱਤੀਆਂ ਗਈਆਂ। ਹੁਣ ਦੇਖਣਾ ਹੋਏਗਾ ਕਿ aam aadmiparty ਨੂੰ ਜਿਹੜੀਆਂ ਵਾ ਕਿੰਨੀਆਂ ਕੁ ਸੀਟਾਂ ਜਿਹੜੀਆਂ ਵਾ ਉਹਨਾਂ ਦੇ ਪਾਲੇ ਦੇ ਵਿੱਚ ਆਉਂਦੀਆਂ ਨੇ। ਤੇ ਲਗਾਤਾਰ ਜਿਹੜੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਦੇ ਰਹਿਣਾ। ਹੁਣ ਦੇਖਣਾ ਹੋਗਾ ਕਿ ਜਿਹੜਾ ਵਾ ਇਸ ਟਿਕਟਾਂ ਦੇ ਉੱਤੇ ਜਿਹੜੀਆਂ ਵੰਡੀਆਂ ਟਿਕਟਾਂ ਨੂੰ ਕਿੰਨਾ ਕੁ ਜਿਹੜਾ ਵਾ ਇਹਨਾਂ ਨੂੰ ਸੀਟਾਂ ਜਿਹੜੀਆਂ ਹਾਸਲ ਹੁੰਦੀਆਂ ਪੰਜਾਬ ਦੇ ਵਿੱਚ। ਤੇ ਆਪਣੀ ਹਰ ਇੱਕ ਜਿਹੜੀ ਖਬਰ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ ਚੋਣਾਂ ਨੂੰ ਲੈ ਕੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।